ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ ਪੰਜਾਬ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ ਅ, ਐਕਟਿਵਾ ਚੋਰੀ ਮਾਮਲੇ ਦੇ ਵਿੱਚ ਜਿਹੜਾ ਚੋਰ ਤਾਂ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਜਿਨ੍ਹਾਂ ਅ, ਮਾਲਕਾਂ ਦੀ ਇਹ ਐਕਟਿਵਾ ਚੋਰੀ ਹੁੰਦੀ ਹੈ, ਉਹ ਥਾਣੇ ਰਿਪੋਰਟ ਦਰਜ ਕਰਾਉਣ ਦੇ ਲਈ ਨਹੀਂ ਪਹੁੰਚਦੇ, ਜਿਸ ਤੇ ਪ੍ਰਸ਼ਾਸਨ ਨੇ ਵੀ ਇਤਰਾਜ਼ ਜਤਾਇਆ ਔਰ ਦੱਸਿਆ ਜਾ ਰਿਹਾ ਕਿ ਵਾਰ-ਵਾਰ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਨੂੰ ਬੋਲਿਆ ਗਿਆ ਕਿ ਥਾਣੇ ਆ ਕੇ ਰਿਪੋਰਟ ਦਰਜ ਕਰਾਉਣ, ਆਪਣੇ ਬਿਆਨ ਦਰਜ ਕਰਾਉਣ, ਪਰ ਜਿਨ੍ਹਾਂ ਦੀ ਐਕਟਿਵਾ ਚੋਰੀ ਹੁੰਦੀ ਹੈ ਉਹ ਥਾਣੇ ਰਿਪੋਰਟ ਦਰਜ ਕਰਾਉਣ ਨਹੀਂ ਪਹੁੰਚਦੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਬੜੇ ਬੰਦੇ ਕਾਹਲੇ ਹੈਗੇ ਸੀ, ਪਰ ਹੁਣ ਪਤਾ ਲੱਗਿਆ ਕਿ ਥਾਣੇ ਜਦ ਪੁਲਿਸ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਇੱਕ ਸ਼ਿਕਾਇਤ ਦੇ ਦਿਓ ਸਾਨੂੰ, ਤਾਂ ਕੋਈ ਵੀ ਨਹੀਂ ਦੇ ਰਿਹਾ।
ਬੜੀ ਸ਼ਰਮ ਵਾਲੀ ਗੱਲ ਹੈ ਜੀ। ਉਹ ਚੋਰ ਨੂੰ ਆਪਣੇ ਕੁਝ ਵੀਰਾਂ ਨੇ ਮਗਰ ਭੱਜ ਕੇ, ਐਕਟਿਵਾ ਭਜਾ ਕੇ, ਮਤਲਬ ਕਿ ਵਿੱਚ ਵੱਜ ਕੇ ਕਰਕੇ ਉਹ ਲੋਕਾਂ ਦੇ ਘਰਾਂ 'ਚ ਵੜ ਗਿਆ, ਗਾਂਹ ਚੌਥੇ ਘਰ ਵੜ ਗਿਆ। ਸਾਰੇ ਮੁੰਡਿਆਂ ਨੇ, ਆਪਣੇ ਹੋਰ ਵੀ ਮਤਲਬ ਅਹ, ਸਿੰਘਾਂ ਨੇ ਘੇਰਾ ਪਾ ਕੇ ਉਹ ਚੋਰ ਨੂੰ ਫੜਿਆ ਜੀ। ਚੋਰ ਨੂੰ ਫੜ ਕੇ ਬਕਾਇਦਾ ਆਪਣੇ ਪੀਸੀਆਰ ਵੀਡੀਓ ਪੁਲਿਸ ਨੂੰ ਵੀ ਜਿਹੜਾ ਦਿੱਤਾ, ਪੁਲਿਸ ਉਹਨਾਂ ਨੂੰ ਉੱਥੇ ਲੈ ਗਈ। ਪਰ ਮਤਲਬ ਜਿਨ੍ਹਾਂ ਦੀ ਐਕਟਿਵਾ ਫੜਾਈ ਜੀ, ਫੜ ਲਈ, ਹੁਣ ਉਹ ਐਕਟਿਵਾ ਵਾਲੇ ਜਿਹੜੇ ਉਹ ਕਹਿੰਦੇ ਅਸੀਂ ਕੋਈ ਉਹਦੇ 'ਚ ਕਾਰਵਾਈ ਨਹੀਂ ਅਹ, ਕਰਨਾ ਚਾਹੁੰਦੇ। ਤੇ ਇਹ ਬੜਾ ਗਲਤ ਸੰਦੇਸ਼ ਜਿਹੜਾ ਇਹ ਸ਼ਹਿਰ 'ਚ ਜਾਏਗਾ ਵੀ ਇਹਦਾ ਮਤਲਬ ਅੱਜ ਤੋਂ ਬਾਅਦ ਕੋਈ ਜਿਹੜਾ ਕਿਸੇ ਦੀ ਭਲਾ ਨਾ ਕਰੇ, ਕਿਸੇ ਚੋਰ ਦੀ ਕਿਸੇ ਦੀ ਮਦਦ ਨਾ ਮਤਲਬ ਕਿ ਇਹ ਇਹ ਕਿਸੇ ਦੀ ਕਰੇ।
ਕਿਸੇ ਦੀ ਮਦਦ ਨਾ ਕਰੇ। ਪੁਲਿਸ ਵਾਸਤੇ ਵੀ ਜਿਹੜਾ ਹੈਗਾ ਬੜੀ ਉਹ ਵਿਪਤਾ ਵਾਲੀ ਗੱਲ ਹੈ, ਉਹਨੂੰ ਰੱਖੇ ਛੱਡੇ, ਕਿਉਂਕਿ ਕੰਪਲੇਂਟ ਹੀ ਨਹੀਂ ਕੋਈ ਦਿੰਦਾ।
ਔਖਾ, ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਆਪਾਂ ਕਹਿ ਦਿੰਦੇ ਹਾਂ ਪ੍ਰਸ਼ਾਸਨ ਕੰਮ ਨਹੀਂ ਕਰਦਾ। ਹੁਣ ਇੱਥੇ ਦੱਸੋ, ਪ੍ਰਸ਼ਾਸਨ ਲੈ ਗਿਆ ਚੋਰ ਨੂੰ, ਪਰ ਹੁਣ ਉਹ ਬਿਆਨ ਅਹ, ਨਹੀਂ ਦੇ ਰਹੇ ਜੀ। ਤੇ ਇਹ ਬੜੀ ਸ਼ਰਮ ਵਾਲੀ, ਸਾਡਾ ਬੜਾ ਮਨ ਜਿਹੜਾ ਇਹ ਅਹ, ਹੋਇਆ।
ਬਿਲਕੁਲ, ਅਸੀਂ ਇਹੀ ਗੱਲਾਂ ਸਾਰੇ ਭਰਾਵਾਂ ਨੇ ਇੱਕ ਧਾਰੀ ਹੈ ਦਿਲ ਦੇ ਵਿੱਚ। ਵੇਖੋ, ਉੱਥੇ ਸਾਨੂੰ ਜਦੋਂ ਪਤਾ ਲੱਗਿਆ, ਉਸ ਤੋਂ ਬਾਅਦ ਮੈਂ ਪ੍ਰਸ਼ੋਤਮ ਵੀਰ ਜੀ ਨੂੰ ਪੀਸੀਆਰ ਫੋਨ ਕੀਤਾ, ਵੀਰੇ ਮੌਕੇ ਤੇ ਪਹੁੰਚਿਆ। ਉਸ ਤੋਂ ਬਾਅਦ ਗੱਲਬਾਤ ਹੋਈ ਹੈ ਇਹਨਾਂ ਨਾਲ, ਇਹ ਕਹਿ ਰਹੇ ਵੀ ਅਸੀਂ ਉਹਨੂੰ ਰੱਖਿਆ, ਪਰ ਜਿਨ੍ਹਾਂ ਦੀ ਐਕਟਿਵਾ ਚੋਰੀ ਹੋਈ ਹੈ ਉਹ ਆਪਦਾ ਘਰੇ ਚਲੇ ਗਏ। ਕਹਿੰਦੇ ਵੀ ਅਸੀਂ ਕੋਈ ਥਾਣੇ ਨਹੀਂ ਜਾਣਾ, ਨਾ ਕੋਈ ਬਿਆਨ ਦੇਣਾ। ਕਮ ਸੇ ਕਮ ਅਸੀਂ ਉਹਨੂੰ ਕਿ ਇੱਕ ਬਿਆਨ ਦੇ ਦਿਓ ਤੇ ਜਿਹੜਾ ਚੋਰ ਹੈ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਵੇ, ਉਹ ਫੜਿਆ ਜਾਵੇ ਤੇ ਉਹ ਤੇ ਕੋਈ ਪਰਚਾ ਹੋ ਜਾਵੇ, ਕਾਹ ਤੋਂ ਕੋਈ ਸਿੱਖਿਆ ਮਿਲੇਗੀ। ਪਰ ਨਹੀਂ, ਜਲਾਲਾਬਾਦ ਦੇ ਜਿਹੜਾ ਵੀਰ ਹੈ ਉਹਨੇ ਸਾਡਾ ਸਾਥ ਨਹੀਂ ਦਿੱਤਾ। ਪਰ ਅੱਗੇ ਤੋਂ ਅਸੀਂ ਕੀ ਉਮੀਦ ਰੱਖਾਂਗੇ ਵੀ ਅਸੀਂ ਚੋਰਾਂ ਦੇ ਮਗਰ ਜਾਂ ਕਿਸੇ ਦੀ ਮਦਦ ਕਰਨ ਜਾਈਏ?
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਫਿਰ ਆਪਾਂ ਕਹਿੰਦੇ ਹਾਂ ਪ੍ਰਸ਼ਾਸਨ ਮਾੜਾ ਹੈ।
ਹਾਂ, ਅਸੀਂ ਉਸ ਵੀਡੀਓ ਦੇ ਵਿੱਚ ਕਈਆਂ ਬੰਦਿਆਂ ਨੇ ਬੋਲਿਆ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ, ਪਰ ਪ੍ਰਸ਼ਾਸਨ ਸਾਡੇ ਕੋਲੇ ਸੀ।
ਹੁਣ ਇੱਥੇ ਪ੍ਰਸ਼ਾਸਨ ਕੀ ਕਰੇ?
ਹੁਣ ਪ੍ਰਸ਼ਾਸਨ ਸਾਡੀ ਮਿੰਨਤ ਕਰਦਾ ਪਿਆ ਵੀ ਯਾਰ ਉਹ ਮਾੜਾ ਮੋਟਾ ਪ੍ਰੂਫ ਦਿਓ ਤਾਂ ਅਸੀਂ ਉੱਤੇ ਪਰਚਾ ਦਈਏ, ਪਰ ਹੁਣ ਕੋਈ ਵੀ ਉਹ ਬਿਆਨ ਨਹੀਂ ਦੇ ਕੇ ਗਿਆ ਉਹ ਬੰਦਾ ਜਿਹੜੇ ਉਹਦੇ ਨਾਲ
ਪਰਚਾ ਦੇਈਏ, ਬਿਆਨ ਨਹੀਂ ਦੇ ਕੇ ਰਾਜੀ।
ਵੀ ਇਹੋ ਜਿਹੇ ਅਨਸਰ ਕੁਝ ਹੁੰਦੇ ਨੇ, ਪਰ ਪ੍ਰਭਾਵਿਤ ਸਾਰੇ ਹੋਣਗੇ।
ਉੱਤੇ ਪਰਚਾ ਸਾਰੇ ਹੋਏ।
ਕੱਲ ਨੂੰ ਮੰਨ ਲਓ ਉਹ- ਉਹੋ ਜਿਹੇ ਮੁੰਡੇ ਕਹਿਣਗੇ ਕੋਈ ਗੱਲ ਨਹੀਂ ਯਾਰਾ, ਵੱਡੀ ਕੁੱਟੀ ਜਾਂਦੇ ਨੇ, ਕੋਈ ਗੱਲ ਨਹੀਂ, ਤਾਂ ਹੁਣ ਕੀ ਕਰਨਾ, ਮੁੜ ਕੇ ਜ਼ਮੀਨ ਨਾਲ ਕਰ।
ਫਿਰ ਇਦਾਂ ਲੋਕੀ ਮਦਦ ਨਹੀਂ ਕਰਦੇ ਕਿਸੇ ਦੀ।
ਹਾਂ ਬਿਲਕੁਲ।
ਪਰਸ਼ੋਤਮ ਜੀ, ਕੀ ਦਿੱਕਤ ਆਈ ਹੈ? ਉਹ
ਬਿਲਕੁਲ ਜੀ, ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਆ। ਉਸ ਵਕਤ ਮੈਂ ਮੌਕੇ ਤੇ ਪਹੁੰਚਿਆ ਜੀ, ਆਪਣੇ ਪੱਤਰਕਾਰ ਭਰਾ ਵੀ ਖੜੇ ਸੀਗੇ।
ਹਾਂਜੀ
ਚਲੋ ਮਲਕੀਤ ਜੀ ਨੇ ਬੈਠ ਵੀ ਲਈ। ਮੈਂ ਕਿਹਾ ਵੀ ਮੈਂ ਅਜੇ ਹੁਣੇ ਆਇਆ, ਮੈਨੂੰ ਹੁਣੇ ਥਾਣੇ ਤੋਂ ਕਾਲ ਆਈ ਹੈ, ਮੈਂ ਜੋ ਮੈਨੂੰ ਪਤਾ ਲੱਗਿਆ ਇਹਦੇ ਤੋਂ ਵੈਰੀਫਾਈ ਹੋਇਆ ਆਪਾਂ ਚੱਲ ਕੇ ਕਰਾਂਗੇ।
ਬਟ ਜੀ ਮਾਲਕ ਨੂੰ ਬੁਲਾਇਆ, ਮੈਂ ਕਿਹਾ ਵੀ ਭਾਈ ਸਾਹਿਬ, ਤੁਸੀਂ ਦੋ ਮਿੰਟ ਮੈਨੂੰ ਐਕਟਿਵਾ ਦੇ ਦਿਓ। ਕਹਿੰਦਾ ਨਹੀਂ, ਐਕਟਿਵਾ ਮੈਂ ਥਾਣੇ ਨਹੀਂ ਲਿਜਾਵਾਂਗਾ। ਮੈਂ ਕਿਹਾ ਚਲੋ ਤੁਸੀਂ ਐਕਟਿਵਾ ਥਾਣੇ ਨਹੀਂ ਲਿਜਾਣੀ, ਕੋਈ ਗੱਲ ਨਹੀਂ, ਤੁਸੀਂ ਆਪ ਆ ਜਾਓ, ਸਾਨੂੰ ਨਾ ਸਟੇਟਮੈਂਟ ਦੇ ਦਿਓ, ਜੋ ਉਹਦੇ ਤੇ ਬਣਦੀ ਕਾਰਵਾਈ ਅਸੀਂ ਕਰਾਂਗੇ।
ਹੂੰ ਹਾਂ ਹਾਂਜੀ।
ਉੱਥੇ ਘੱਟ ਤੋਂ ਘੱਟ ਸੌ ਡੇਢ ਸੌ ਬੰਦਾ ਇਕੱਠਾ ਸੀ, ਐਂਬੂਲੈਂਸ ਕੋਲੋਂ ਲੰਘੀ ਹੈ, ਐਂਬੂਲੈਂਸ ਨੂੰ ਉਹਨਾਂ ਰਸਤਾ ਨਹੀਂ ਦਿੱਤਾ। ਮਗਰ ਮੈਂ ਪੀਸੀਆਰ ਮੋਟਰਸਾਈਕਲ ਲਾਇਆ, ਹੂਟਰ ਮਾਰਿਆ, ਹੂਟਰ ਮਾਰ ਕੇ ਮੈਂ ਕਿਹਾ ਵੀ ਕਮ ਸੇ ਕਮ ਐਂਬੂਲੈਂਸ ਤੋਂ ਰਸਤਾ ਦੇ ਦਿਓ ਯਾਰ, ਇਹ ਕਿਹੜਾ ਤਮਾਸ਼ਾ ਹੈ। ਉਹ ਬੰਦੇ ਨੇ ਵੇਖੋ ਜੀ, ਚਾਰ ਪੰਜ ਮੀਡੀਆ ਵਾਲੇ ਖੜੇ ਆ, ਡੇਢ ਦੋ ਸੌ ਬੰਦਾ ਖੜਾ ਜਿਹੜੇ ਉਹਦੇ ਮਗਰ ਲੱਗਿਆ, ਕਿਸੇ ਦੀ ਬੰਦੇ ਦੀ ਉਸਨੇ ਲਾਜ ਨਹੀਂ ਰੱਖੀ। ਮੁੜ ਕੇ ਮੁੜ ਕੇ ਕਹਿੰਦੇ ਵੀ ਪੁਲਿਸ ਮਾੜੀ ਹੈ।
ਫਿਰ ਕਹਿੰਦੇ ਆ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਛੱਡ ਦਿੰਦੀ ਹੈ।
ਵੇਖੋ ਜੀ, ਮੈਂ ਉੱਚ ਅਫਸਰਾਂ ਦੇ ਨੌਲੇਜ ਚ ਲਿਆਂਦਾ ਵੀ ਸਰ ਐਕਟਿਵਾ ਚੋਰ ਮੈਂ ਥਾਣੇ ਲਿਆਂਦਾ, ਮੈਂ ਦੱਸਣ ਦਾ ਕੀ ਕਰਾਂ? ਉਹ ਕਹਿੰਦੇ ਜੀ ਉਹਨਾਂ ਨੂੰ ਬੁਲਾ ਕੇ ਸਟੇਟਮੈਂਟ ਲਓ।
ਹਾਂ
ਸਟੇਟਮੈਂਟ ਤੇ ਜੀ ਮੈਂ ਤਿੰਨਾਂ ਚਾਰਾਂ ਪੱਤਰਕਾਰਾਂ ਨੂੰ ਵੀ ਫੋਨ ਕੀਤਾ, ਭਰਾਵਾਂ ਨੂੰ ਵੀ ਪੇਕਰ ਵੀ ਥਾਣੇ ਭੇਜ ਦਿਓ, ਸਾਨੂੰ ਸਟੇਟਮੈਂਟ ਦੇ ਜਾਣ, ਅਸੀਂ ਬਣਦੀ ਕਾਰਵਾਈ ਕਰੀਏ। ਲਾਸਟ ਮੈਨੂੰ ਉਹਨੂੰ ਹਸਪੀਟਲ ਜਾਣਾ ਪਿਆ। ਮੈਂ ਆਪਦੇ ਜੇਬ ਚੋਂ ਪੈਸੇ ਖਰਚ ਕੇ ਉਹਦੀ ਇੰਜੈਕਸ਼ਨ ਲਵਾ ਕੇ ਲਿਆਇਆ, ਉਹਦੀ ਪੱਟੀ ਕਰਾ ਕੇ ਲਿਆਇਆ, ਉਹਦੇ ਵਾਸਤੇ ਖਾਣਾ ਲੈ ਕੇ ਆਇਆ। ਇਹਦਾ ਮਤਲਬ ਵੀ ਸਾਰਾ ਪ੍ਰਸ਼ਾਸਨ ਤੇ ਇਹਨਾਂ ਦਾ ਕੋਈ ਜ਼ਿੰਮੇਵਾਰੀ ਨਹੀਂ, ਕੋਈ ਇਹਨਾਂ ਦਾ ਹੱਕ ਨਹੀਂ ਵੀ ਅਸੀਂ ਆ ਕੇ ਕੋਈ ਸਟੇਟਮੈਂਟ ਦੇਣੀ ਹੈ ਵੀ ਸਾਡਾ ਕਿੱਥੋਂ ਵਹੀਕਲ ਚੋਰੀ ਹੋਇਆ। ਜੇ ਬਾਈ ਚਾਂਸ ਨਾ ਫੜਿੰਦਾ ਫਿਰ ਉਹ ਸਾਡੇ ਤੇ ਸੀਗਾ, ਜੇ ਪੁਲਿਸ ਨੇ ਕੀਤਾ ਕੁਛ ਨਹੀਂ।
ਹਾਂ ਪੁਲਿਸ ਨੇ ਕੋਈ ਨਹੀਂ ਕੀਤੀ।
ਜੇ ਫੜ ਕੇ ਮੰਨ ਲਓ ਪਬਲਿਕ ਨੇ ਫੜਿਆ ਹੈ, ਕਮ ਸੇ ਕਮ ਪਬਲਿਕ ਤੇ ਤਾਂ ਮੰਨਣ, ਸਾਡੇ ਕੋਲ ਆ ਕੇ ਮਾੜੀ ਜਿਹੀ ਸਟੇਟਮੈਂਟ ਤਾਂ ਦੇ ਜਾਂਦੇ ਵੀ ਆਹ ਗੱਲ ਹੈ ਜੀ, ਆਹ ਸਾਡੀ ਐਕਟਿਵਾ ਸੀ, ਇੰਨਾ ਨੰਬਰ ਸੀਗਾ ਤੇ ਜੋ ਬਣਦੀ ਕਾਰਵਾਈ।
ਹੂੰ
ਇੰਨੀ ਕੁ ਮੰਗ ਕਰਦੇ ਸੀ ਉਹਦੇ ਤੇ ਕਰਦੇ। ਹੁਣ ਦੱਸੋ ਜੀ, ਉਹ ਇਹ ਕਹਿੰਦੇ ਵੀ ਅਸੀਂ ਕਰਾਣਾ ਕੁਛ ਨਹੀਂ, ਅਸੀਂ ਕਿਹਦੇ ਤੇ ਪਰਚਾ ਦਈਏ? ਮੁੜ ਕੇ ਪੁਲਿਸ ਤੇ ਤਵਾ ਲਾਉਂਦੇ ਜੀ, ਸਾਡੀ ਕੋਈ ਸੁਣਾਈ ਨਹੀਂ ਕਰਦਾ।
ਹੂੰ ਮਾੜੀ ਗੱਲ ਹੈ।
ਬਹੁਤ ਮਾੜੀ ਗੱਲ ਹੈ ਜੀ। ਇਸ ਵਾਸਤੇ ਸਾਡਾ ਇਸ ਚੀਜ਼ ਦਾ ਮੋਰਲ ਡਾਊਨ ਹੁੰਦਾ ਅੱਗੇ ਤੋਂ ਵੀ ਅਸੀਂ ਕਿਹਨੂੰ ਹੱਥ ਪਾਵਾਂਗੇ।
ਹੂੰ
ਜੇ ਪਬਲਿਕ ਹੀ ਪਿੱਛੇ ਹਟ ਜੂਗੀ ਤੇ ਸਾਡਾ ਤਾਂ ਆਪੇ ਮੋਰਲ ਡਾਊਨ ਹੋਣਾ ਹੀ ਹੋਣਾ ਜੀ।
ਚਲੋ
ਇਸ ਤਰ੍ਹਾਂ ਅੱਗੇ ਤੋਂ ਇਹ ਕੰਮ ਨਾ ਕਰਿਆ ਜਾਵੇ ਜੀ। Thank you.
ਜੀ, thank you sir, thank.